ਸਾਡੇ ਨਾਲ ਵਿਧਾਇਕ raman arora ਦੇ ਵਕੀਲ ਮੌਜੂਦ ਨੇ। ਵਕੀਲ ਸਾਹਿਬ, ਪਹਿਲਾਂ ਆਪਣਾ ਨਾਮ ਦੱਸਿਓ।
ਐਡਵੋਕੇਟ ਸੰਜੂ ਸ਼ਰਮਾ।
ਤੁਸੀਂ ਇੱਥੇ ਆਏ, ਐਡਾ ਵੱਡਾ ਐਕਸ਼ਨ ਹੋਇਆ, ਵਿਜੀਲੈਂਸ ਦੀ ਰੇਡ ਹੋਈ ਹੈ, ਪਹਿਲਾਂ ਤਾਂ
ਅਸੀਂ ਵੀ ਉਹੀ ਦੇਖ ਰਹੇ ਹਾਂ ਕਿ ਐਡਾ ਵੱਡਾ ਐਕਸ਼ਨ ਹੋ ਰਿਹਾ, ਪੁਲਿਸ ਇੰਨੀ ਇਹਨਾਂ ਨੇ ਸੰਖਿਆ 'ਚ ਲਗਾਤੀ ਹੈ, ਪਰ ਅਸੀਂ ਉਹਨਾਂ ਦੇ ਐਡਵੋਕੇਟ ਹਾਂ, ਘੱਟੋ ਘੱਟ ਸਾਨੂੰ ਇੱਕ ਵਾਰੀ ਮਿਲਣ ਤਾਂ ਦੇਣ, ਕੀ ਮੈਟਰ ਹੈਗਾ, ਸਾਨੂੰ ਕੋਈ ਦੱਸ ਹੀ ਨਹੀਂ ਰਹੀ ਪੁਲਿਸ।
ਰਿਕੁਐਸਟ ਕੀਤੀ ਹੋਵੇਗੀ?
ਅਸੀਂ ਰਿਕੁਐਸਟ ਕੀਤੀ ਹੈ, ਉਹ ਕਹਿੰਦੇ ਅਸੀਂ ਸੀਨੀਅਰ ਨੂੰ ਆਪਣੇ ਪੁੱਛ ਕੇ ਤੁਹਾਡਾ ਮੈਸੇਜ ਅੰਦਰ ਲਗਾ ਦਿੱਤਾ, ਜਿੱਦਾਂ ਤੁਹਾਨੂੰ ਪਰਮਿਸ਼ਨ ਹੁੰਦੀ ਸਾਨੂੰ ਮਿਲਦੀ ਹੈ ਕਿ ਤੁਹਾਨੂੰ ਅੰਦਰ ਬੁਲਾ ਲੈਂਦੇ ਹਾਂ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਸੀ ਇਸ ਬਾਰੇ?
ਸਾਨੂੰ ਇਹਨਾਂ ਦੇ ਕਿਸੇ ਕਲੋਜ਼ ਰਿਲੇਟਿਵ ਦਾ ਹੀ ਮੈਸੇਜ ਆਇਆ ਸੀ ਕਿ ਘਰੇ ਇਦਾਂ ਉਹਨਾਂ ਦੇ ਪੁਲਿਸ ਆਈ ਹੈ।
ਐਲੀਗੇਸ਼ਨਸ ਕਾਫੀ ਵੱਡੇ ਆ ਨੋਟਿਸ ਭੇਜਣ ਦੇ, ਜਾਲੀ ਨੋਟਿਸ ਭੇਜਣ ਦੇ, ਪੈਸੇ ਲੈ ਕੇ ਨੋਟਿਸ ਖਤਮ ਖਾਰਜ ਕਰਨ ਦੇ।
ਦੇਖੋ ਜੀ, ਉਹ ਤਾਂ ਜੇ ਅੰਦਰ ਗਏ ਹੀ ਨਹੀਂ, ਸਾਨੂੰ ਇਹ ਨਹੀਂ ਪਤਾ ਕਿ ਰੇਡ ਕਿਸ ਮਾਰੀ ਹੈ।
ਉੱਪਰ ਨਹੀਂ ਹੈਗੇ ਐਲੀਗੇਸ਼ਨ।
ਇਹਨਾਂ ਦੇ ਉੱਪਰ ਇਦਾਂ ਦੇ ਕੋਈ ਐਲੀਗੇਸ਼ਨ ਨਹੀਂ ਹੈਗੇ। ਬਾਕੀ ਇਹ ਰੇਡ ਮਾਰੀ ਹੈ, ਕੀ ਮੈਟਰ ਹੈਗਾ, ਉਹ ਤਾਂ ਅੰਦਰ ਜਾ ਕੇ ਸਾਨੂੰ ਪਤਾ ਲੱਗੂਗਾ। ਜਿਹੜੇ ਤੁਸੀਂ ਐਲੀਗੇਸ਼ਨ ਲਗਾ ਰਹੇ ਹੋ, ਇਹਨਾਂ ਦੇ ਉੱਪਰ ਨਹੀਂ ਹੈਗੇ ਕਿਸੇ ਵੀ ਤਰ੍ਹਾਂ ਦੇ ਐਲੀਗੇਸ਼ਨ।
ਸਾਡੇ ਨਾਲ ਵਿਧਾਇਕ raman arora ਦੇ ਵਕੀਲ ਮੌਜੂਦ ਨੇ। ਵਕੀਲ ਸਾਹਿਬ, ਪਹਿਲਾਂ ਆਪਣਾ ਨਾਮ ਦੱਸਿਓ।
ਐਡਵੋਕੇਟ ਸੰਜੂ ਸ਼ਰਮਾ।
ਤੁਸੀਂ ਇੱਥੇ ਆਏ, ਐਡਾ ਵੱਡਾ ਐਕਸ਼ਨ ਹੋਇਆ, ਵਿਜੀਲੈਂਸ ਦੀ ਰੇਡ ਹੋਈ ਹੈ, ਪਹਿਲਾਂ ਤਾਂ
ਅਸੀਂ ਵੀ ਉਹੀ ਦੇਖ ਰਹੇ ਹਾਂ ਕਿ ਐਡਾ ਵੱਡਾ ਐਕਸ਼ਨ ਹੋ ਰਿਹਾ, ਪੁਲਿਸ ਇੰਨੀ ਇਹਨਾਂ ਨੇ ਸੰਖਿਆ 'ਚ ਲਗਾਤੀ ਹੈ, ਪਰ ਅਸੀਂ ਉਹਨਾਂ ਦੇ ਐਡਵੋਕੇਟ ਹਾਂ, ਘੱਟੋ ਘੱਟ ਸਾਨੂੰ ਇੱਕ ਵਾਰੀ ਮਿਲਣ ਤਾਂ ਦੇਣ, ਕੀ ਮੈਟਰ ਹੈਗਾ, ਸਾਨੂੰ ਕੋਈ ਦੱਸ ਹੀ ਨਹੀਂ ਰਹੀ ਪੁਲਿਸ।
ਰਿਕੁਐਸਟ ਕੀਤੀ ਹੋਵੇਗੀ?
ਅਸੀਂ ਰਿਕੁਐਸਟ ਕੀਤੀ ਹੈ, ਉਹ ਕਹਿੰਦੇ ਅਸੀਂ ਸੀਨੀਅਰ ਨੂੰ ਆਪਣੇ ਪੁੱਛ ਕੇ ਤੁਹਾਡਾ ਮੈਸੇਜ ਅੰਦਰ ਲਗਾ ਦਿੱਤਾ, ਜਿੱਦਾਂ ਤੁਹਾਨੂੰ ਪਰਮਿਸ਼ਨ ਹੁੰਦੀ ਸਾਨੂੰ ਮਿਲਦੀ ਹੈ ਕਿ ਤੁਹਾਨੂੰ ਅੰਦਰ ਬੁਲਾ ਲੈਂਦੇ ਹਾਂ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਸੀ ਇਸ ਬਾਰੇ?
ਸਾਨੂੰ ਇਹਨਾਂ ਦੇ ਕਿਸੇ ਕਲੋਜ਼ ਰਿਲੇਟਿਵ ਦਾ ਹੀ ਮੈਸੇਜ ਆਇਆ ਸੀ ਕਿ ਘਰੇ ਇਦਾਂ ਉਹਨਾਂ ਦੇ ਪੁਲਿਸ ਆਈ ਹੈ।
ਐਲੀਗੇਸ਼ਨਸ ਕਾਫੀ ਵੱਡੇ ਆ ਨੋਟਿਸ ਭੇਜਣ ਦੇ, ਜਾਲੀ ਨੋਟਿਸ ਭੇਜਣ ਦੇ, ਪੈਸੇ ਲੈ ਕੇ ਨੋਟਿਸ ਖਤਮ ਖਾਰਜ ਕਰਨ ਦੇ।
ਦੇਖੋ ਜੀ, ਉਹ ਤਾਂ ਜੇ ਅੰਦਰ ਗਏ ਹੀ ਨਹੀਂ, ਸਾਨੂੰ ਇਹ ਨਹੀਂ ਪਤਾ ਕਿ ਰੇਡ ਕਿਸ ਮਾਰੀ ਹੈ।
ਉੱਪਰ ਨਹੀਂ ਹੈਗੇ ਐਲੀਗੇਸ਼ਨ।
ਇਹਨਾਂ ਦੇ ਉੱਪਰ ਇਦਾਂ ਦੇ ਕੋਈ ਐਲੀਗੇਸ਼ਨ ਨਹੀਂ ਹੈਗੇ। ਬਾਕੀ ਇਹ ਰੇਡ ਮਾਰੀ ਹੈ, ਕੀ ਮੈਟਰ ਹੈਗਾ, ਉਹ ਤਾਂ ਅੰਦਰ ਜਾ ਕੇ ਸਾਨੂੰ ਪਤਾ ਲੱਗੂਗਾ। ਜਿਹੜੇ ਤੁਸੀਂ ਐਲੀਗੇਸ਼ਨ ਲਗਾ ਰਹੇ ਹੋ, ਇਹਨਾਂ ਦੇ ਉੱਪਰ ਨਹੀਂ ਹੈਗੇ ਕਿਸੇ ਵੀ ਤਰ੍ਹਾਂ ਦੇ ਐਲੀਗੇਸ਼ਨ।